ਸਤਿ ਸ਼੍ਰੀ ਅਕਾਲ, Lok Ran ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਗੁਰਜਿੰਦਰ ਜੀ।
ਜੀ ਪਰਮਿੰਦਰ ਜੀ, ਬੜਾ ਇੱਕ ਸੈਂਸਿਟਿਵ ਇਸ਼ੂ ਹੈ Punjab ਦੇ ਨਾਲ ਜੁੜਿਆ ਹੋਇਆ, ਉਹ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ। 2015 ਦੇ ਵਿੱਚ ਜਿਸ ਤਰੀਕੇ ਦੇ ਨਾਲ ਬਹਿਬਲ ਕਲਾਂ, ਕੋਟਕਪੂਰਾ ਜਾਂ ਬਰਗਾੜੀ ਦੇ ਵਿੱਚ ਅੰਗ ਨੁਕਸਾਨੇ ਗਏ ਗੁਰੂ ਗ੍ਰੰਥ ਸਾਹਿਬ ਦੇ, ਉਸ ਤੋਂ ਬਾਅਦ ਲਗਾਤਾਰ Punjab ਦੇ ਇੱਕ ਸਮਾਜ ਦੇ ਵਿੱਚ ਵੀ ਧਾਰਮਿਕ ਤੌਰ ਦੇ ਉੱਪਰ ਜਾਂ Punjab ਦੀ ਪੋਲੀਟੀਕਲ ਲਾਈਨ ਦੇ ਵਿੱਚ ਵੀ ਇੱਕ ਵੱਡਾ ਚੇਂਜ ਆਇਆ। ਕਿੰਨੀਆਂ ਸਰਕਾਰਾਂ ਇਸ ਮੁੱਦੇ ਦੇ ਉੱਪਰ ਬਣੀਆਂ ਕਿ ਗੁਰੂ ਗ੍ਰੰਥ ਸਾਹਿਬ ਤੇ ਅਸੀਂ ਜਿਹੜੀ ਬੇਅਦਬੀ ਹੋਈ ਹੈ ਇਹਦਾ ਅਸੀਂ ਇਨਸਾਫ ਦੇਵਾਂਗੇ। ਤਮਾਮ ਤਰੀਕੇ ਦੇ ਐਸਪੈਕਟ ਬਣਦੇ ਰਹੇ ਇਸ ਇਸ਼ੂ ਦੇ ਵਿੱਚ ਤੇ ਕਈ ਤਰੀਕੇ ਦੇ ਨਾਮ ਜੁੜਦੇ ਵੀ ਰਹੇ। ਅਖੀਰ ਦੇ ਵਿੱਚ ਗੱਲ ਆਉਂਦੀ ਹੈ ਕਿ ਜਿਹੜੇ ਗੁਰਮੀਤ ਰਾਮ ਰਹੀਮ ਨੇ, ਡੇਰਾ ਸਿਰਸਾ ਦੇ ਮੁਖੀ ਨੇ, ਉਹਨਾਂ ਤੱਕ ਜਾ ਕੇ ਗੱਲ ਅੱਪੜਦੀ ਹੈ ਤੇ ਬੜਾ ਕੁਝ ਚੱਲਦਾ ਰਿਹਾ, ਡਿਵੈਲਪਮੈਂਟਸ ਹੁੰਦੀਆਂ ਰਹੀਆਂ, ਕਦੇ ਕੇਸ ਦੀ ਸੁਣਵਾਈ ਢਿੱਲੀ ਪੈਂਦੀ ਰਹੀ, ਕਦੇ ਇਹਦੇ ਤੇ ਬੜਾ ਕੁਝ ਨਜ਼ਰਸਾਨੀ ਹੁੰਦਾ ਰਿਹਾ, ਪਰ ਗੱਲ ਅਖੀਰ ਉੱਥੇ ਨਹੀਂ ਪਹੁੰਚੀ ਜਿੱਥੇ ਕਿ ਸਿੱਖਾਂ ਦੇ ਮਨਾਂ ਨੂੰ ਸੰਤੁਸ਼ਟੀ ਹੋ ਸਕੇ ਤੇ ਸਾਡੇ ਗੁਰੂ ਦੀ ਹੋਈ ਬੇਅਦਬੀ ਦਾ ਇਨਸਾਫ ਮਿਲਿਆ। ਤੇ ਜਿਹੜੇ ਉੱਥੋਂ ਦੇ SSP ਸੀ ਉਮਰਾ ਨੰਗਲ, ਉਹਨਾਂ ਬਾਬਤ ਵੀ ਬੜੀ ਆਪਾਂ ਨੇ ਖਬਰਾਂ ਕੀਤੀਆਂ, ਬੜਾ ਕੁਝ ਉਹ ਚੱਲਦਾ ਰਿਹਾ, ਪਰ ਬੜੀਆਂ ਸਿੱਟਾਂ ਬੈਠੀਆਂ, ਬੜੀਆਂ ਇਨਕੁਆਰੀਆਂ ਹੋਈਆਂ, ਗੱਲ ਕਿਤੇ ਸਿਰੇ ਨਹੀਂ ਲੱਗੀ। ਪਰ ਹੁਣ ਹਾਈ ਕੋਰਟ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਬਹਾਲੀ ਹੈ ਮੁੜ ਉਹ ਕੀਤੀ ਜਾਵੇ। ਤੇ ਇਹਦੇ ਨਾਲੋਂ ਨਾਲ ਜਿਹੜਾ ਹੈਗਾ ਕਿ ਗੁਰਮੀਤ ਰਾਮ ਰਹੀਮ ਜਿਨ੍ਹਾਂ ਦੀ ਇੱਕ ਕੜੀ ਜੁੜਦੀ ਹੈ ਇਸ ਮਾਮਲੇ ਦੇ ਵਿੱਚ, ਅਖੀਰ ਬੜਾ ਕੁਛ ਸਿੱਖਾਂ ਦੇ ਮਨਾਂ ਦੇ ਵਿੱਚ ਵੀ ਹੈਗਾ, ਉਹਨਾਂ ਨੂੰ ਵੀ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈ। ਹਾਲਾਂਕਿ ਅੰਦਰ ਉਹ ਕਿਸੇ ਹੋਰ ਮਾਮਲੇ ਦੇ ਵਿੱਚ, ਸਾਧਵੀ ਵਾਲਾ ਮਾਮਲਾ ਹੋ ਗਿਆ, ਪੱਤਰਕਾਰ ਛਤਰਪਤੀ ਵਾਲਾ ਮਾਮਲਾ ਹੋ ਗਿਆ, ਲਗਾਤਾਰ ਉਹਨਾਂ ਨੂੰ ਵੀ ਬਾਹਰ ਕੱਢ ਲਿਆ ਜਾਂਦਾ। ਲੋਕਾਂ ਦਾ ਇਹ ਮੰਨਣਾ ਹੀ ਹੈਗਾ ਕਿ Election ਕਰਕੇ ਜਾਂ Election ਦੇ ਵਿੱਚ ਉਹਨਾਂ ਦੀ ਮਦਦ ਲੈਣ ਦੇ ਲਈ ਲਗਾਤਾਰ ਰਿਆਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਸੋ ਕਿ ਖਬਰਾਂ ਤੋਂ ਅਲੱਗ-ਅਲੱਗ ਨੇ ਇਹ, ਪਰ ਜੁੜੀਆਂ ਇੱਕੋ ਨਜ਼ਰੀਏ ਨਾਲ ਹੋਈਆਂ। ਜੀ ਪਰਮਿੰਦਰ।
ਪਹਿਲਾਂ ਤਾਂ ਗੱਲ ਲੈ ਲੈਂਦੇ ਹਾਂ, ਜੇ ਆਪਾਂ ਕਰੀਏ ਕਿ ਗੱਲ ਉਮਰਾ ਨੰਗਲ ਹੋਰਾਂ ਦੀ, ਕਿ ਉਹਨਾਂ ਨੂੰ ਹਾਈ ਕੋਰਟ ਵੱਲੋਂ ਜਿਹੜਾ ਕਹਿ ਦਿੱਤਾ ਗਿਆ ਕਿ ਬਹਾਲ ਕੀਤਾ ਜਾਵੇ, ਤੇ ਸੈਣੀ ਦੀ ਗ੍ਰਿਫਤਾਰੀ ਪਹਿਲਾਂ ਹੀ ਉਹਦੇ ਤੇ ਪੱਕੀ, ਸੁਮੇਧ ਸੈਣੀ ਦੀ ਤੇ ਪੱਕੀ ਰੋਕ ਲੱਗੀ ਹੋਈ ਆ। ਤੇ ਦੂਜਾ ਜਿਹੜਾ ਹੈਗਾ ਪੈਰੋਲ ਮਿਲ ਰਹੀ ਆ। ਤੀਜੀ ਗੱਲ ਨਾਲ ਇਹ ਵੀ ਹੈਗੀ ਆ ਵੀ ਜਿਹੜਾ ਬੇਅਦਬੀ ਦਾ ਮੁੱਖ ਦੋਸ਼ੀ ਹੈਗਾ ਯੂਪੀ ਦਾ ਡੇਰਾ ਪ੍ਰੇਮੀ, ਉਹ ਪ੍ਰਧਾਨ ਮੰਤਰੀ ਨਾਲ ਸਟੇਜਾਂ ਸਾਂਝੀਆਂ ਕਰ ਰਿਹਾ ਹੈ।
ਜੀ।
ਕੋਈ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਪ੍ਰਤੀ ਕੋਈ ਲੁੱਕ ਆਊਟ ਨੋਟਿਸ ਜਾਰੀ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਰੈੱਡ ਅਲਰਟ ਨਹੀਂ, ਕਿਸੇ ਤਰ੍ਹਾਂ ਦੀ ਕੋਈ ਜਾਂਚ ਨਹੀਂ।
ਨਾ ਕੋਈ ਗੁਜਰਾਤ ਦੇ ਦੰਗਿਆਂ ਦੇ ਵਿੱਚ ਕੋਈ ਇੱਦਾਂ ਦੀ ਗੱਲ ਹੋਈ ਹੈ, ਨਾ ਹੀ ਹੋਰ ਜਿਹੜੀਆਂ ਚਾਹੇ ਉਹ ਆਪਾਂ ਕਹਿ ਲਓ ਕਿ ਮਾਲੇਗਾਂਵ ਦਾ ਜਾਂ ਉਹ ਜਿਹੜੇ ਬਲਾਸਟ ਹੋਏ ਸੀਗੇ ਉਹ ਸਮਝੌਤਾ ਐਕਸਪ੍ਰੈਸ ਦਾ, ਤੇ ਉਹ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੁਛ ਇਸ ਤਰ੍ਹਾਂ ਦਾ ਦੇਖਣ ਸੁਣਨ ਨੂੰ ਨਹੀਂ ਮਿਲਿਆ ਹੈਗਾ ਕਿ ਕਿਸੇ ਤਰ੍ਹਾਂ ਦੀ ਕੋਈ ਜਾਂਚ ਆਰੰਭੀ ਗਈ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਸਖਤੀ ਵਰਤੀ ਗਈ ਹੋਵੇ। ਇੱਦਾਂ ਦੀ ਕੋਈ ਮਤਲਬ ਗੱਲ ਸਾਹਮਣੇ ਨਹੀਂ ਆਈ ਹੈਗੀ। ਤੇ ਵਿਤਕਰਾ ਜਿਹੜਾ ਹੈਗਾ ਆਪਾਂ ਕਹਿ ਲਈਏ ਕਿ Punjab ਦੇ ਨਾਲ ਜਾਂ ਖਾਸ ਕਰ ਸਿੱਖਾਂ ਦੇ ਨਾਲ, ਉਹ ਹੁਣ ਵੀ ਹੁੰਦਾ ਰਿਹਾ, ਪਹਿਲਾਂ ਵੀ ਹੁੰਦਾ ਰਿਹਾ ਤੇ ਹੁੰਦਾ ਵੀ ਰਹੂਗਾ। ਕਿਸੇ ਨੂੰ ਕੋਈ ਜਵਾਪਾ ਨਹੀਂ ਲੱਗਿਆ ਇਹਨਾਂ ਦੇ ਕੇਸਾਂ ਦਾ ਜਿਹੜਾ ਮੈਂ ਜ਼ਿਕਰ ਕਰਿਆ ਤੁਹਾਨੂੰ, ਕਿਸੇ ਦੇ ਕੋਈ NIA ਨਹੀਂ ਲੱਗਿਆ, ਸਾਰੇ ਇੱਦਾਂ ਹੀ ਫਿਰ ਰਹੇ ਨੇ। ਉਹ ਗੁਜਰਾਤ ਦਾ ਜਿਹੜਾ ਤੁਸੀਂ ਦੇਖਿਆ ਹੋਊਗਾ, ਇੱਕ ਸਟਿੰਗ ਦੇ ਵਿੱਚ ਬੋਲਿਆ ਸੀ ਜਿਹੜਾ ਸੈਂਕੜੇ ਕਹਿੰਦਾ ਕਤਲ ਕਰਨ ਤੋਂ ਬਾਅਦ, ਉਹ ਬੰਦੇ ਦਾ ਨਾਂ ਸੀਗਾ ਕੁਛ, ਧਿਆਨ 'ਚ ਨਹੀਂ ਆ ਰਿਹਾ ਹੁਣ ਫਿਲਹਾਲ। ਚਲੋ ਉਹ ਕਹਿੰਦਾ ਮੈਂ ਜਦੋਂ ਸੈਂਕੜੇ ਕਤਲ ਕਰਨ ਤੋਂ ਬਾਅਦ ਕਹਿੰਦਾ ਜਦੋਂ ਇੱਕ ਗਰਭਵਤੀ ਦਾ ਪੇਟ ਚੀਰਿਆ, ਕਹਿੰਦਾ ਉਹਦੇ ਵਿੱਚੋਂ ਜਦੋਂ ਜਿਉਂਦਾ ਬੱਚਾ ਨਿਕਲਿਆ ਤਾਂ ਕਹਿੰਦਾ ਮੈਨੂੰ ਐਂ ਲੱਗਿਆ ਜਿਵੇਂ ਮੇਰੇ ਅੰਦਰ ਮਹਾਰਾਣਾ ਆਪਣੀ ਪ੍ਰਤਾਪ ਦੀ ਰੂਹ ਪ੍ਰਵੇਸ਼ ਕਰ ਗਈ।
ਜੀ।
ਸੋ ਉਹ ਇਹੋ ਜਿਹੇ ਜਿਹੜੇ ਬੰਦੇ ਸੀਗੇ, ਇਹਨਾਂ ਨੂੰ ਪਤਾ ਨਹੀਂ ਕਿਉਂ ਕਿਹੜੇ ਉਹਦੇ ਦੇ ਉੱਤੇ ਛੱਡਿਆ ਗਿਆ, ਕਿਹੜੇ ਰਹਿਮ ਦੇ ਜਾਂ ਕਿਹੜੀ ਤਰਕ ਸੀ, ਕਿਹੜਾ ਦਲੀਲ ਸੀ, ਕਿਹੜੀ ਤੇ ਕਿਹੜੇ ਐਕਟ ਸੀਗੇ, ਕਿਹੜੇ ਕਾਨੂੰਨ ਸੀਗੇ ਜਿਹੜੇ ਇਹ ਬੰਦਿਆਂ ਨੂੰ ਆਪਾਂ ਕਹਿ ਸਕਦੇ ਕਿ ਰਿਆਇਤਾਂ ਦਿੱਤੀਆਂ ਗਈਆਂ। ਤੇ ਐਸੇ ਕਿਹੜੇ ਐਕਟ ਨੇ ਜਾਂ ਐਸੇ ਕਿਹੜੀਆਂ ਧਾਰਾਵਾਂ ਨੇ ਜਿਹੜੀਆਂ ਸਿਰਫ ਤੇ ਸਿਰਫ ਸਿੱਖਾਂ ਦੇ ਲਾਗੂ ਹੁੰਦੀਆਂ ਨੇ। ਤੇ 1.5-1.5 ਲੱਖ ਜਿਹੜਾ ਨੌਜਵਾਨੀ ਜਦੋਂ ਕੱਟ ਵੱਢ ਦਿੱਤੀ ਗਈ, ਦਰਿਆਵਾਂ 'ਚ ਰੋੜ ਦਿੱਤੀ ਗਈ, ਕਿਸੇ ਇੱਕ ਨੂੰ ਵੀ ਫਾਹੇ ਨਹੀਂ ਟੰਗਿਆ ਗਿਆ। ਤੇ ਉਹ ਇੱਕ ਕਹਿ ਸਕਦੇ ਹਾਂ ਕਿ ਆਪਾਂ ਇਕੱਲੀ ਇਹ ਨਾ ਦੇਖੀਏ ਕਿ ਕਿਸੇ ਇੱਕ ਕੇਸ ਦੇ ਵਿੱਚ ਤੁਸੀਂ ਜਿਨ੍ਹਾਂ ਨੂੰ ਕਿਤੇ ਦੋਸ਼ੀ ਮੰਨ ਰਹੇ ਆ ਲੋਕ, ਜਾਂ ਜਿਨ੍ਹਾਂ ਨੇ ਕੋਈ ਕਤਲ ਕੀਤੇ ਜਾਂ ਗੋਲੀ ਚਲਾਈ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਦੇ ਖਿਲਾਫ ਰੋਸ ਪ੍ਰਦਰਸ਼ਨ ਸ਼ਾਂਤਮਈ ਕਰ ਰਹੇ, ਉਹਨਾਂ ਨੂੰ ਖੇੜਨ ਵਾਸਤੇ ਜਾਂ ਸਰਕਾਰਾਂ ਦੇ ਪੱਖ ਪੂਰਨ ਵਾਸਤੇ ਉਹਨਾਂ ਨੂੰ ਮਾਰ ਸੁੱਟਿਆ, ਤੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਆਉਣੇ ਜਾਂ ਉਹਨਾਂ ਨੂੰ ਰਿਆਇਤਾਂ, ਸਹੂਲਤਾਂ ਜਾਂ ਰਿਹਾਈਆਂ ਜਾਂ ਪੈਰੋਲਾਂ ਮਿਲਣੀਆਂ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਤੇ ਉੱਦਾਂ ਜੇ ਗੱਲ ਆਪਾਂ ਕਰੀਏ ਕਿ ਬਹਿਬਲ ਕਲਾਂ ਜਾਂ ਕੋਟਕਪੂਰਾ ਜਾਂ ਬੇਅਦਬੀ ਕਾਂਡ ਦਾ, ਇਹਦੇ ਵਿੱਚ ਕਿੰਨੀਆਂ ਹੀ ਸਿਟਸ ਬਣੀਆਂ, ਕਿੰਨੀਆਂ ਹੀ ਜਾਂਚ ਕਮਿਸ਼ਨ ਬੈਠੇ, ਕਿੰਨੀਆਂ ਹੀ ਸਰਕਾਰਾਂ ਬਦਲ ਗਈਆਂ। ਗੱਲ ਤਾਂ ਉੱਥੇ ਦੇ ਉੱਥੇ ਹੀ ਖੜੀ ਹੈ। ਐਸਾ ਕਿਹੜਾ ਕਾਨੂੰਨ ਹੈਗਾ ਜਿਹੜਾ ਇਹ ਗੱਲ ਕਰਦਾ ਹੋਵੇ ਕਿ ਸਰਕਾਰਾਂ ਵੀ ਬਦਲ ਜਾਣ ਨਾ ਕਿਸੇ ਸਿੱਟ ਦੀ ਰਿਪੋਰਟ ਤੇ ਕੋਈ ਗੱਲ ਹੋਵੇ, ਨਾ ਕਿਸੇ ਜਾਂਚ ਕਮਿਸ਼ਨ ਦੀ ਰਿਪੋਰਟ ਤੇ ਗੱਲ ਹੋਵੇ, ਨਾ ਕਿਸੇ ਪੁਲਿਸ ਦੀ ਅਫਸਰ ਦੀ ਗੱਲ ਤੇ ਕੋਈ ਗੱਲ ਸਿਰੇ ਚੜ੍ਹੇ, ਨਾ ਕੋਈ ਸਬੂਤ ਮਿਲੇ ਤੇ ਨਾ ਹੀ ਆਪਾਂ ਕਹਿ ਲਓ ਕੋਈ, ਚਲੋ ਕਹਿ ਲਓ ਨਿਆਂ ਤਾਂ ਕਿਤੇ ਆਪਾਂ ਕਹਿ ਨਹੀਂ ਸਕਦੇ ਕਿ ਮਿਲ ਸਕਦਾ ਹੋਵੇ। ਐਸਾ ਕਿਹੜਾ ਐਕਟ ਹੈ, ਐਸਾ ਕਿਹੜਾ ਕਾਨੂੰਨ ਹੈ, ਉਹ ਸਮਝ ਨਹੀਂ ਆਉਂਦੀ ਹੈਗੀ। ਇਹ ਚੀਜ਼ਾਂ ਸਾਰੀਆਂ ਆਪਾਂ ਕਹਿ ਸਕਦੇ ਹਾਂ ਕਿ Punjab ਦੇ ਲੋਕਾਂ, ਖਾਸ ਕਰ ਸਿੱਖਾਂ ਦੇ ਵੱਸੋਂ ਬਾਹਰ ਦੀਆਂ ਨੇ। ਫਿਰ ਵਰਗ ਦੋ ਖੜੇ ਹੋ ਜਾਂਦੇ ਨੇ। ਇੱਕ ਗੱਲ ਕਰਦਾ ਕਿ ਜੇ ਕਹਿ ਦਈਏ ਗੱਲ ਵੀ ਕਾਨੂੰਨ ਦੋ ਤਰ੍ਹਾਂ ਦੇ ਨੇ, ਫਿਰ ਇੱਕ ਗੱਲ ਕਰਦਾ ਕਿ ਤੁਸੀਂ ਗਲਤ ਹੋ, ਦੋ ਤਰ੍ਹਾਂ ਦੇ ਕਾਨੂੰਨ ਨਹੀਂ ਹੈਗੇ, ਇੱਕੋ ਤਰ੍ਹਾਂ ਦਾ ਕਾਨੂੰਨ ਹੈ। ਜੇ ਇੱਕੋ ਤਰ੍ਹਾਂ ਦਾ ਕਾਨੂੰਨ ਹੈ, ਫਿਰ ਜਿਨ੍ਹਾਂ ਘਟਨਾਵਾਂ ਦਾ ਆਪਾਂ ਜ਼ਿਕਰ ਕਰਿਆ ਗਿਆ ਤੇ ਉਹਨਾਂ ਬੰਦਿਆਂ ਨੂੰ ਸਜ਼ਾਵਾਂ ਕਿਉਂ ਨਹੀਂ ਹੈਗੀਆਂ, ਉਹਨਾਂ ਬੰਦਿਆਂ ਨੂੰ ਰਿਹਾਈ ਕਿਉਂ ਹੈ, ਉਹਨਾਂ ਬੰਦਿਆਂ ਲਈ ਸਹੂਲਤਾਂ ਕਿਉਂ ਨੇ, ਉਹਨਾਂ ਬੰਦਿਆਂ ਲਈ ਪੈਰੋਲਾਂ ਕਿਉਂ ਨੇ? ਤੇ ਜੇ ਦੂਜਾ ਵਰਗ ਬੋਲਦਾ ਤਾਂ ਉਹ ਗਲਤ ਕਹਿੰਦਾ, ਉਹਨਾਂ ਤੇ ਫਿਰ ਉਹੀ ਜੋ ਆਪਾ ਲਾ ਦਿਓ ਜੀ, NIA ਲਾ ਦਿਓ ਜੀ, ਚਲੋ ਜੀ ਅੰਦਰ। ਤੇ ਹੁਣ ਤਾਂ ਐਂ ਕਹਿ ਸਕਦੇ ਹਾਂ ਕਿ ਆਪਾਂ ਵੀ ਇਹ ਜਿਹੜੀਆਂ ਬਹਾਲੀ ਕਰਨ ਦੀਆਂ ਜਾਂ ਗ੍ਰਿਫਤਾਰੀ ਤੇ ਰੋਕਾਂ ਲਾਣੀਆਂ ਜਾਂ ਇਨਵੈਸਟੀਗੇਸ਼ਨਾਂ ਹੋਣ ਨਾ ਦੇਣੀਆਂ, ਜਾਂ ਆਪਾਂ ਸਿੱਧੇ ਤੌਰ ਤੇ ਕਹਿੰਦੇ ਹਾਂ ਕਿ ਹੈ ਤਾਂ ਮਾਣਯੋਗ ਕੋਰਟਾਂ ਨੇ, ਅਦਾਲਤਾਂ ਨੇ, ਪਰ ਉਹਨਾਂ ਦੇ ਫੈਸਲਿਆਂ ਦੇ ਵਿੱਚ ਵੀ ਜੇ ਦਖਲਅੰਦਾਜ਼ੀ ਹੁੰਦੀ ਹੈਗੀ ਤਾਂ ਇਸ ਤਰ੍ਹਾਂ ਦੇ ਫੈਸਲੇ ਆਉਣੇ ਸੁਭਾਵਿਕ ਹੋ ਜਾਂਦੇ ਨੇ। ਇਹਨਾਂ ਦੇ ਵਿੱਚ ਹੁਣ ਜ਼ਿੰਦਗੀ ਕੱਟਣ ਲਈ ਜੇ ਆਪਾਂ ਸੋਚੀਏ ਤੇ ਦੋ ਚੀਜ਼ਾਂ ਰਹਿ ਜਾਂਦੀਆਂ, ਦੋ ਤਰੀਕੇ ਰਹਿ ਜਾਂਦੇ ਨੇ। ਇੱਕ ਤਾਂ ਆਹੀ ਬਈ ਬਸ ਤੁਸੀਂ ਚੁੱਪ ਰਹੋ, ਪੈਨਸ਼ਨਾਂ ਲਓ, ਮੁਫਤ ਸਹੂਲਤਾਂ, ਮੁਫਤ ਬਿਜਲੀ, ਪਾਣੀ, ਰੋਟੀ, ਅੰਨ ਜਿਹੜਾ ਦਾਲ, ਆਟਾ, ਚੌਲ ਜੋ ਉਹ ਮਿਲਦਾ ਤੇ ਹੋਰ ਕੰਸੈਸ਼ਨਸ ਜਿਹੜੇ ਮਿਲਦੇ ਨੇ ਉਹ ਲੈ ਲਓ, ਰੀਲਾਂ ਬਣਾਓ, ਨੱਚੋ, ਟੱਪੋ, ਗਾਓ, ਨਚਾਰ ਬਣ ਜਾਓ ਤੇ ਠੀਕ ਹੈ। ਇੱਕ ਦੂਜਾ ਹੈਗਾ ਵੀ ਤੁਸੀਂ ਜ਼ੁਲਮ ਦੇ ਖਿਲਾਫ ਬੋਲੋ ਤੇ ਜੇਲ੍ਹ ਜਾਓ। ਹੁਣ ਕਿਹੜੇ ਪਾਸੇ ਤੁਰਨਾ ਹੈਗਾ, ਇਹ ਗੱਲ ਮੇਰੇ ਖਿਆਲ ਨਾਲ ਹੁਣ ਲੋਕਾਂ ਦੇ ਸਮਝ ਬੜੀ ਔਖੀ ਆਉਣੀ ਆ, ਕਿਉਂਕਿ ਜੋ ਸਰਕਾਰਾਂ ਚਾਹੁੰਦੀਆਂ ਸੀਗੀਆਂ, ਖਾਸ ਕਰ ਜਿਹੜੀਆਂ ਸੈਂਟਰ ਦੀਆਂ ਨੀਤੀਆਂ ਜਾਂ ਸੈਂਟਰ ਦੀਆਂ ਸਰਕਾਰਾਂ, ਜਿਹੜੀ ਵੀ ਬੈਠਦੀ ਉੱਥੇ ਪਾਰਟੀ ਕੋਈ, ਉਹਨਾਂ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਨੇ ਉਹ ਖਿਲਾਫ ਨੇ, ਉਹ ਸਿੱਖਾਂ ਦੇ ਖਿਲਾਫ ਜਾਂ ਕਹਿ ਲਓ ਸਿੱਧੇ ਤੌਰ ਤੇ ਪੰਜਾਬੀਆਂ ਦੇ ਖਿਲਾਫ ਨੇ। ਪੰਜਾਬੀਆਂ ਨੂੰ ਜਿੱਧਰ ਨੂੰ ਤੋਰਨਾ ਚਾਹੁੰਦੇ ਸੀਗੇ ਉਧਰ ਨੂੰ ਤੁਰ ਗਏ ਆ ਪੰਜਾਬੀ। ਇਹ ਪਿਛਲਗੂ ਕੌਮ ਕਹਾਉਣ ਲੱਗ ਗਈ ਹੈ। ਠੀਕ ਹੈ, ਮੈਂ ਕਿਸੇ ਦੀ ਕੱਲ ਵੀਡੀਓ ਸੁਣ ਰਿਹਾ ਸੀਗਾ, ਉਹ ਕਹਿੰਦੇ ਸਾਡੇ ਖਾਣੇ ਏਦਾਂ ਦੇ ਕਰਤੇ Punjab ਦੇ ਵੀ ਜਿਨ੍ਹਾਂ ਨੂੰ ਖਾ ਕੇ ਤੁਸੀਂ ਸਿਰਫ ਨੱਚ ਗਾ ਹੀ ਸਕਦੇ ਹੋ, ਨਚਾਰ ਹੀ ਬਣ ਸਕਦੇ ਹੋ, ਜਾਂ ਤੁਹਾਡੇ ਹਾਰਮੋਨਸ ਇੰਨਾ ਤਬਦੀਲ ਹੋ ਸਕਦੇ ਆ ਵੀ ਤੁਸੀਂ ਜੇ ਤੁਹਾਡਾ ਮੇਲ ਦੇ ਤੌਰ ਤੇ ਯਾਨੀ ਕਿ ਇੱਕ ਮਰਦ ਦੇ ਤੌਰ ਤੇ ਜਨਮ ਹੋਇਆ ਤਾਂ ਤੁਹਾਡੇ 'ਚ ਹਾਰਮੋਨਸ ਇੱਦਾਂ ਦੇ ਪੈਦਾ ਹੋ ਜਾਣੇ ਵੀ ਤੁਸੀਂ ਆਪਣੇ ਆਪ ਨੂੰ ਔਰਤ ਕਹਾਣ ਦੇ ਵਿੱਚ ਹੀ ਜਾਂ ਔਰਤਾਂ ਵਰਗੀਆਂ ਹਰਕਤਾਂ ਕਰਨ ਜਾਂ ਉਹਨਾਂ ਵਰਗਾ ਮਹਿਸੂਸ ਕਰਨ ਦੇ ਵਿੱਚ ਮਾਣ ਮਹਿਸੂਸ ਕਰਨ ਲੱਗ ਜਾਓਗੇ। ਤੁਹਾਨੂੰ ਜਿਹੜੀ ਤੁਹਾਡੀ ਪੁਸ਼ਤੈਨੀ ਕਹਿ ਲਓ ਖੁਰਾਕ ਸੀਗੀ, ਉਹ ਤੋਂ ਦੂਰ ਕਰ ਦਿੱਤਾ ਗਿਆ। ਸੋ ਉਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ ਅੱਜ, ਉਹ ਚੀਜ਼ਾਂ ਸਾਹਮਣੇ ਪ੍ਰਤੱਖ ਆ ਗਈਆਂ ਨੇ। ਸੋ ਮੇਰੇ ਖਿਆਲ ਨਾਲ ਜਿਹੜੀ ਤੁਸੀਂ ਕਹਿ ਰਹੇ ਸੀ ਕਿ ਬਹਾਲੀ ਹੋਈ ਹੈ ਜਾਂ ਏਦਾਂ ਸਰਕਾਰ ਵੱਲੋਂ ਰੋਕ ਲਾਈ ਗਈ, ਹਾਈ ਕੋਰਟ ਵੱਲੋਂ ਰੋਕ ਲਾਈ ਗਈ ਗ੍ਰਿਫਤਾਰੀ ਦੇ ਸਮੇਂ ਸੈਣੀ ਵਰਗਿਆਂ ਦੀ, ਇਹ ਕੋਈ ਬਹੁਤ ਵੱਡੀਆਂ ਮਤਲਬ ਕਹਿ ਨਹੀਂ ਸਕਦੇ ਕਿ Punjab ਨਾਲ ਬਹੁਤ ਵੱਡੇ ਧੱਕੇ ਦੇ ਵਜੋਂ ਦੇਖੀਆਂ ਜਾ ਸਕਦੀਆਂ ਨੇ। ਇਹ ਤਾਂ ਆਮ ਜਿਹੀਆਂ ਗੱਲਾਂ ਨੇ। ਹੋਰ ਵੱਡੇ ਵੱਡੇ ਬਥੇਰੇ ਤੁਹਾਨੂੰ ਪਤਾ ਹੀ ਹੈ, ਤੁਸੀਂ ਇੰਟਰਵਿਊਜ਼ ਕਰਦੇ ਹੋ, ਵੱਡੇ ਵੱਡੇ ਬੁੱਧੀਜੀਵੀਆਂ ਨਾਲ ਬੈਠਦੇ ਹੋ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕਿੱਡੇ ਕਿੱਡੇ ਧੱਕੇ Punjab ਨਾਲ ਹੋ ਰਹੇ ਨੇ, ਅੱਗੇ ਉਹਨਾਂ ਦੇ ਰਿਜ਼ਲਟ ਆਉਣੇ ਬਾਕੀ ਨੇ। ਸੋ ਦੂਜੀ ਗੱਲ ਜਿਹੜੀ ਤੁਸੀਂ ਕਰਦੇ ਹੋ ਕਿ ਆਹ ਸਰਸੇ ਵਾਲੇ ਨੂੰ ਪੈਰੋਲ ਦੇਣੀ ਜਿਹੜੀ ਹੈਗੀ ਹੈ, ਉਹ ਇਹ ਤਾਂ ਇੱਕ ਚੁਣਾਵੀ ਕਹਿ ਲਓ ਚੋਣ ਦਾ ਸਟੰਟ ਬਣ ਗਿਆ, ਸੌਦਾ ਕਹਿ ਲਓ, ਸੌਦਾ, ਉਹ ਸੱਚਾ ਸੌਦਾ ਕਹਿੰਦੇ ਆ ਉਹਨੂੰ, ਸੌਦਾ ਸਾਧ ਵੀ ਕਹਿੰਦੇ ਆ, ਪਰ ਰਾਮ ਰਹੀਮ ਕਹਿੰਦੇ ਵੀ ਚੁਣਾਵੀ ਚੋਣ ਸੌਦਾ ਬਣ ਗਿਆ ਹੈਗਾ ਇਹ। ਇਹਨੂੰ ਮੇਰੇ ਖਿਆਲ ਨਾਲ ਮੇਰੇ ਕੋਲ ਕਾਗਜ਼ ਪਿਆ ਸੀਗਾ, ਜਿੰਨੇ ਵਾਰ ਪੈਰੋਲ ਮਿਲ ਚੁੱਕੀ ਹੈ, ਜੇ ਉਹਨਾਂ ਦਾ ਆਪਾਂ ਉਹਨਾਂ ਨੂੰ ਜਿਹੜੇ ਸਿੱਖ ਕੈਦੀ ਨੇ ਉਹਨਾਂ ਦੀ ਰਿਹਾਈ ਜਾਂ ਉਹਨਾਂ ਦੀ ਪੈਰੋਲ ਨਾਲ ਜੋੜ ਕੇ ਦੇਖਿਆ ਗਿਆ, ਸਾਰਿਆਂ ਦੀ ਪੈਰੋਲ ਇੰਨੀ ਨਹੀਂ ਬਣਦੀ ਹੋਣੀ ਜਿੰਨੀ ਇਕੱਲਾ ਆਹ ਲੈ ਗਿਆ। ਔਰ ਕਿੱਡੇ ਗੰਭੀਰ ਦੋਸ਼ਾਂ ਦੇ ਥੱਲੇ ਇਹ ਬੰਦਾ ਜਿਹੜਾ ਹੈਗਾ ਕੈਦ 'ਚ ਹੈ। ਇਹਨੂੰ ਕਿੰਨੇ ਗੰਭੀਰ ਦੋਸ਼ਾਂ ਦੇ ਤਹਿਤ ਕੋਰਟ ਵੱਲੋਂ ਸਜ਼ਾ ਹੋਈ ਹੋਈ ਆ, ਤੇ ਜਦੋਂ ਕਿਤੇ ਚੋਣ ਹੁੰਦੀ ਹੈ ਨਾਲ ਦੀ ਨਾਲ ਇਹਨੂੰ ਬਾਹਰ ਲਿਆਉਂਦਾ ਜਾਂਦਾ। ਹੁਣ ਫੇਰ ਇਹਨੂੰ ਪੈਰੋਲ ਮਿਲੀ ਹੈ ਤੇ ਦਿੱਲੀ ਦੀਆਂ ਚੋਣਾਂ ਵੀ ਨੇ, ਹੁਣ ਸਰਸੇ ਵਿੱਚ ਬੈਠਾ ਬੰਦਾ ਇਹ ਬੰਦਾ, ਤੇ ਉਧਰੋਂ ਪੁਲਿਸ ਦਾ ਜਿਹੜੇ ਅਧਿਕਾਰੀ ਸੀ ਸਿੱਟ ਦੇ ਵਿੱਚ, ਉਹ ਵੀ ਮਤਲਬ ਉਹ ਰਹੇ ਨੇ, ਅਗਵਾਈ ਕੀਤੀ ਹੈ ਸਿੱਟ ਦੀ ਉਹਨਾਂ ਨੇ, ਉਹ ਰਣਵੀਰ ਸਿੰਘ ਖਟੜਾ ਹੋ ਰਹੇ, ਉਹਨਾਂ ਨੇ ਤਾਂ ਖਦਸ਼ਾ ਜ਼ਾਹਰ ਕੀਤਾ, ਕਹਿੰਦੇ ਜੇ ਇਹ ਪੈਰੋਲ ਦੇ ਉੱਤੇ ਸਰਸੇ ਵਾਲਾ ਸਰਸੇ ਦੇ ਵਿੱਚ ਰਹੂਗਾ ਤਾਂ ਜਿਹੜੇ ਜਿਹੜੇ ਕੇਸ ਖਾਸ ਕਰਕੇ Punjab ਦੇ ਅੰਦਰ ਚੱਲਦੇ ਨੇ, ਚਾਹੇ ਬੇਅਦਬੀ ਦਾ, ਚਾਹੇ ਕੋਟਕਪੂਰੇ ਵਾਲਾ, ਚਾਹੇ ਆਪਾਂ ਬਹਿਬਲ ਕਲਾਂ ਵਾਲਾ, ਜਿੱਦਾਂ ਦੇ ਵੀ ਜਿਹੜੇ ਜਿਹੜੇ ਕੇਸ ਚੱਲ ਰਹੇ ਨੇ, ਉਹਨਾਂ ਦੇ ਗਵਾਹਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਇਹ ਪੂਰਾ ਜ਼ੋਰ ਲਾਊਗਾ। ਗੱਲ ਇੱਕ ਹੋਰ ਵੀ ਹੈ ਕਿ ਜਿਨ੍ਹਾਂ ਕੋਲ ਇੰਨੀ ਪਾਵਰ ਹੈਗੀ ਹੈ ਕਿ ਜਦੋਂ ਚਾਹਣ ਉਹ ਪੈਰੋਲ ਤੇ ਬਾਹਰ ਆ ਸਕਦੇ ਨੇ, ਤਾਂ ਉਹਨਾਂ ਕੋਲ ਐਸੀ ਕੋਈ ਪਾਵਰ ਘੱਟ ਤਾਂ ਨਹੀਂ ਹੋਊਗੀ ਵੀ ਉਹ ਜੇਲ੍ਹ ਦੇ ਵਿੱਚੋਂ ਬੈਠੇ ਹੀ ਇਹਨਾਂ ਨੂੰ ਪ੍ਰਭਾਵਿਤ ਕਰ ਸਕਦੇ ਨਾ ਹੋਣ। ਪਰ ਜਿਹੜੀ ਗੱਲ ਬੈਠ ਕੇ ਇੱਕ ਥਾਂ ਤੇ ਹੋ ਜਾਂਦੀ ਹੈ, ਇਹ ਵੀ ਜ਼ਰੂਰੀ ਹੁੰਦਾ ਕਿ ਆਹਮੋ ਸਾਹਮਣੇ, ਕਿਉਂਕਿ ਗਵਾਹਾਂ ਨੂੰ ਆਹਮੋ ਸਾਹਮਣੇ ਮਿਲਿਆ ਜਾ ਸਕਦਾ, ਉਹ ਉੱਥੇ ਬੈਠ ਕੇ ਜਿਹੜੀਆਂ ਗੱਲਾਂ ਖੁੱਲ੍ਹੇ ਵਾਤਾਵਰਨ 'ਚ ਹੋ ਸਕਦੀਆਂ ਨੇ, ਜਾਂ ਉੱਥੇ ਬੈਠ ਕੇ ਜਿੱਦਾਂ ਕਿਸੇ ਤਰੀਕੇ ਨਾਲ ਵੱਧ ਡਰਾਇਆ ਜਾਂ ਧਮਕਾਇਆ ਜਾ ਸਕਦਾ, ਉਹ ਜੇਲ੍ਹ 'ਚੋਂ ਨਹੀਂ ਹੋ ਸਕਦਾ। ਜੇਲ੍ਹ 'ਚ ਹੋ ਸਕਦਾ ਦੋ ਜਾਂ ਚਾਰ ਬੰਦੇ ਜਿਹੜੇ ਹੈਗੇ ਨੇ ਉਹ ਸਾਥ ਦੇ ਦੇਣ, ਕੋਈ ਇੱਕ ਬੰਦਾ ਚਾਹੇ ਛੋਟੀ ਪਦਵੀ ਦਾ ਹੀ ਹੋਵੇ ਉਹ ਵਿਰੋਧੀ ਨਿਕਲਿਆ ਵੀ, ਉੱਥੇ ਕਿਤੇ ਨਾ ਕਿਤੇ ਤਰੀਕੇ ਦਾ ਕਿਸੇ ਤਰੀਕੇ ਦਾ ਜਿਹੜਾ ਕਹਿ ਸਕਦੇ ਹਾਂ ਕਿ ਆਪਾਂ ਡਰ ਬਣਿਆ ਰਹਿੰਦਾ। ਪਰ ਇੱਕ ਡਾਇਰੈਕਟ ਤੌਰ ਤੇ ਆ ਕੇ ਜਿਹੜਾ ਹੈਗਾ ਉਹ ਗਵਾਹਾਂ ਨੂੰ ਪ੍ਰਭਾਵਿਤ ਕਰਨ ਦਾ, ਉਹ ਮੈਂ ਕਹਿੰਦਾ ਕਿ ਸੌਖੇ ਤਰੀਕੇ ਹੋ ਜਾਂਦਾ, ਤੇ ਖਦਸ਼ਾ ਜਿਹੜਾ ਹੈਗਾ ਕਿਤੇ ਨਾ ਕਿਤੇ ਜਾਇਜ਼ ਵੀ ਦਿਖਦਾ। ਸੋ ਜਿਵੇਂ ਜਿਵੇਂ ਜਦੋਂ ਤੱਕ ਭਾਜਪਾ ਸਰਕਾਰ ਰਹੀ ਆ ਹੁਣ ਤੱਕ ਦੀ ਉਹਦੀ ਕਾਰਗੁਜ਼ਾਰੀ ਦੇਖੀ ਹੈ ਪੈਰੋਲਾਂ ਦੇ ਮਾਮਲੇ ਦੇ ਵਿੱਚ, ਤਾਂ ਮੈਂ ਕਹਿੰਦਾ ਲੱਗਦਾ ਹੀ ਨਹੀਂ ਕਿ ਇਹਦੇ ਡੇਰੇ ਦੇ ਮੁਖੀ ਨੂੰ ਕੋਈ ਸਜ਼ਾ ਹੋਈ ਹੁੰਦੀ ਹੈ। ਇਹ ਤਾਂ ਜਦੋਂ ਜੀ ਕਰਦਾ ਬਾਹਰ ਆ ਜਾਂਦਾ, ਜਦੋਂ ਦਿਲ ਕਰਦਾ ਅੰਦਰ ਚਲਾ ਜਾਂਦਾ। ਤੇ ਇਹਨੂੰ ਕਹਿ ਸਕਦੇ ਹਾਂ ਕਿ ਇਸ ਨੂੰ ਹੋ ਸਕਦਾ ਹੋਰ ਮਜ਼ਬੂਤ ਕਰਨ ਦੇ ਲਈ, ਜਿਵੇਂ ਇਹਦੇ ਪੈਰੋਕਾਰ ਜਿਹੜੇ ਹੈਗੇ ਨੇ, ਜਿਹੜੇ ਇਹਨੂੰ ਮੰਨਣ ਵਾਲੇ ਨੇ, ਉਹ ਲੋਕ ਤਾਂ ਕਹਿੰਦੇ ਨੇ ਕਿ ਇਹ ਤਾਂ ਆਣ ਜਾਣ ਬਣਿਆ ਹੋਇਆ, ਉੱਥੇ ਸੁਧਾਰ ਕਰਨ ਗਿਆ ਹੋਇਆ ਜੀ ਲੋਕਾਂ ਦਾ। ਉਹਨੂੰ ਉਹ ਚੀਜ਼ ਨੂੰ ਵੀ ਪ੍ਰਫੁੱਲਤ ਕਰਨ ਵਾਸਤੇ ਗੱਲ ਕੀਤੀ ਜਾ ਰਹੀ ਹੋਵੇ। ਤੇ ਅੱਜ ਜੇ ਕਿਸੇ ਪਾਰਟੀ ਦੇ ਕੋਈ ਵੀ ਇੱਦਾਂ ਦਾ ਡੇਰਾ ਮੁਖੀ ਜਿਹੜਾ ਹੁੰਦਾ ਉਹ ਬੈਠ ਜਾਂਦਾ ਪੈਰਾਂ 'ਚ ਜਾ ਕੇ ਕਿਸੇ ਪਾਰਟੀ ਦੀ ਸਰਕਾਰ, ਖਾਸ ਕਰ ਜਿਹਦੀ ਸਰਕਾਰ ਹੋਵੇ, ਤਾਂ ਉਹ ਪ੍ਰਭਾਵਿਤ ਤਾਂ ਕਰਦਾ ਹੀ ਹੈ ਵੋਟਰਾਂ ਨੂੰ। ਹੁਣ ਤੁਸੀਂ ਦੇਖੋ ਨਾ ਕਿ ਕਿੰਨੇ ਕੁ ਡੇਰੇ ਨੇ Punjab ਦੇ ਵਿੱਚ, ਸਾਰੇ ਹੀ ਉੱਧਰ ਨੂੰ ਤੁਰੇ ਫਿਰਦੇ ਨੇ ਭਾਜਪਾ ਵਾਲੇ ਪਾਸੇ ਨੂੰ। ਕਿਉਂ ਤੁਰੇ ਫਿਰਦੇ ਨੇ? ਕਿਤੇ ਨਾ ਕਿਤੇ ਤਾਂ ਜਿਹੜੀਆਂ ਜਾਂਚ ਏਜੰਸੀਆਂ ਨੇ ਉਹਨਾਂ ਦੇ ਡਰ ਬੈਠੇ ਹੋਏ ਨੇ ਮਨਾਂ 'ਚ, ਤੇ ਕਿਤੇ ਨਾ ਕਿਤੇ ਜੇਲ੍ਹਾਂ ਦਾ ਵੀ ਡਰ ਬੈਠਾ ਹੋਇਆ। ਬਾਕੀ ਸਾਰੇ ਹੁਣ ਉਹਨਾਂ ਨੇ ਲੈਣਾ ਕੀ ਆ? ਉਹ ਕੋਈ ਰੱਬ ਥੋੜ੍ਹੀ ਨੇ ਵੀ ਹਾਂ ਲੋਕਾਂ ਦਾ ਭਲਾ ਕਰਨਾ, ਉਹ ਤਾਂ ਆਪਣੀ ਸ਼ਾਨੋ ਸ਼ੌਕਤ ਤੇ ਜ਼ਿੰਦਗੀ ਜੀ ਰਹੇ ਨੇ, ਉਹ ਚਾਹੀਦੀ ਆ ਉਹਨਾਂ ਨੂੰ। ਲੋਕ ਚਾਹੇ ਵੱਢਣ, ਚਾਹੇ ਟੁੱਕਣ, ਚਾਹੇ ਦੰਗੇ ਹੋਣ, ਚਾਹੇ ਕੁਛ ਹੋਵੇ, ਕਿਸੇ ਦੀ ਸਰਕਾਰ ਆਵੇ ਜਿੱਧਰ ਦੀ ਆਊਗੀ ਉੱਧਰ ਨੂੰ ਹਵਾ ਹੋ ਜਾਣੀ, ਉੱਧਰ ਨੂੰ ਇਹ ਸਾਧ ਤੁਰ ਪੈਂਦੇ ਨੇ। ਸੋ ਧੱਕਾ ਜਿਹੜਾ ਹੈ ਕਹਿ ਸਕਦੇ ਆਪਾਂ Punjab ਨਾਲ ਹੁੰਦਾ ਰਿਹਾ, ਅੱਗੇ ਵੀ ਹੁੰਦਾ ਰਹੂਗਾ। ਪੈਰੋਲਾਂ ਵੀ ਮਿਲਦੀਆਂ ਰਹਿਣਗੀਆਂ, ਨੌਕਰੀਆਂ ਵੀ ਬਹਾਲ ਜਿਹੜੀਆਂ ਜਿਨ੍ਹਾਂ ਲੋਕਾਂ ਨੇ 84 'ਚ ਤੁਸੀਂ ਦੇਖਿਆ ਹੀ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਅਫਸਰਾਂ ਨੇ ਸਰਕਾਰਾਂ ਦੇ ਨਾਲ ਮਿਲ ਕੇ ਸਿੱਖਾਂ ਤੇ ਤਸ਼ੱਦਦ ਕਰਿਆ, ਉਹਨਾਂ ਦੇ ਫੀਤੀਆਂ ਵੀ ਲੱਗੀਆਂ ਨੇ। Punjab ਦੇ ਵਿੱਚ ਤੁਸੀਂ ਦੇਖਿਆ ਹੀ ਹੈ, 84 ਤੋਂ ਬਾਅਦ ਦਾ ਦੌਰ ਦੇਖਿਆ ਹੀ ਹੈ, ਜਿਹਨੂੰ ਖਾੜਕੂਵਾਦ ਦੀ ਲਹਿਰ ਕਿਹਾ ਜਾਂਦਾ ਸੀ, ਉਹ ਵੀ ਦੇਖੀ ਹੈ, ਉਹ ਦੌਰ ਦੇਖੇ ਹੀ ਨੇ, ਉਹ ਕਾਲੇ ਦੌਰ। ਉਹ ਜਿਹੜੇ ਤਸ਼ੱਦਦ ਕਰਨ ਵਾਲੇ ਸੀ Punjab ਦੇ ਹੀ ਵਸਨੀਕ ਸੀਗੇ, Punjab 'ਚ ਰਹਿਣ ਵਾਲੇ ਸੀ, ਸਿੱਖ ਹੀ ਸੀਗੇ ਬਹੁਤੇ ਤਾਂ। ਤੇ ਉਹ ਫੀਤੀਆਂ ਲੈਣ ਵਾਸਤੇ ਉਹਨਾਂ ਨੇ ਨੌਜਵਾਨਾਂ ਨੂੰ ਕਿਵੇਂ ਕਤਲ ਕੀਤਾ, ਉਹ ਸਾਰਾ ਕੁਝ ਸਾਹਮਣੇ ਹੀ ਆ। ਸੋ ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ ਰਹਿਣਗੀਆਂ, ਸਹੂਲਤਾਂ ਮਿਲਦੀਆਂ ਰਹਿਣਗੀਆਂ, ਇਹ ਤਾਂ ਲੋਕਾਂ ਨੇ ਦੇਖਣਾ। ਲੋਕ ਜੇ ਜਾਗ ਜਾਣ ਕਿਤੇ ਤੇ ਹੋ ਸਕਦਾ ਕਿਤੇ Punjab ਦੇ ਬਾਰੇ ਸੋਚ ਲੈਣ ਤੇ Punjab ਦਾ ਭਲਾ ਹੋ ਜੇ। ਜੀ।
ਜੀ ਬਿਲਕੁਲ। ਸੋ ਪਰਮਿੰਦਰ ਜੀ, ਬੜਾ ਇੱਕ ਸੈਂਸਿਟਿਵ ਇਸ਼ੂ ਹੈ ਇਹ, ਜਿਵੇਂ ਮੈਂ ਸ਼ੁਰੂ 'ਚ ਜ਼ਿਕਰ ਕੀਤਾ ਸੀ ਕਿ ਇੱਕ ਤਾਂ ਸਿੱਖਾਂ ਦੇ ਨਾਲ ਜੁੜਿਆ ਹੋਇਆ, ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ, ਸਿੱਖਾਂ ਦੇ ਅਕੀਦੇ ਦੇ ਨਾਲ ਜੁੜਿਆ ਹੋਇਆ, ਤੇ ਲੰਮੇ ਸਮੇਂ ਤੋਂ ਸਿੱਖ ਇਹਦੇ ਇਨਸਾਫ ਦੀ ਉਡੀਕ ਵੀ ਕਰ ਰਹੇ ਨੇ ਕਿ ਆਖਰ ਉਹ ਲੋਕ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਨੁਕਸਾਨ ਪਹੁੰਚਾਇਆ, ਉਹਨਾਂ ਲੋਕਾਂ ਨੂੰ ਬਣਦੀਆਂ ਸਜ਼ਾਵਾਂ ਮਿਲਣ। ਪਰ ਕਾਨੂੰਨੀ ਪ੍ਰਕਿਰਿਆ ਇੰਨੀ ਲੰਮੀ ਹੋ ਗਈ ਕਿ ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਵੀ ਉੱਠ ਗਿਆ ਕਿ ਇਨਸਾਫ ਦੇ ਘਰ ਬੜੇ ਦੂਰ ਨੇ। ਤੁਸੀਂ ਸਾਰੇ ਮਾਮਲੇ ਤੇ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।